ਫਗਵਾੜਾ ਵਿਖੇ ਇੱਕ ਦੁਕਾਨ ਦੇ ਮਾਲਕ ਮੋਹਿਤ ਬੱਤਰਾ ਦੀ ਕਿਰਾਏਦਾਰ ਨਾਲ ਪੈਸਿਆਂ ਦੇ ਲੈਣ-ਦੇਣ ਨੂੰ ਲੈ ਕੇ ਹੋਈ ਹੱਥੋਂ-ਪਾਈ ਦੌਰਾਨ ਦੋਨੋਂ ਧਿਰਾਂ ਜ਼ਖਮੀ ਹੋ ਗਈਆਂ। ਮਿਲੀ ਜਾਣਕਾਰੀ ਅਨੁਸਾਰ ਇੱਥੋਂ ਦੇ ਕਰਿਆਨਾ ਦੇ ਕਾਰੋਬਾਰੀ ਮੋਹਿਤ ਬੱਤਰਾ ਦੀ ਇਮਾਰਤ ਲੰਬੇ ਸਮੇਂ ਤੋਂ ਸ਼ਿਵ ਸੈਨਾ ਦੇ ਵਾਈਸ ਪ੍ਰਧਾਨ ਰਵੀ ਦੱਤ ਨੇ ਕਿਰਾਏ ਤੇ ਲਈ ਹੋਈ ਸੀ। ਅੱਜ ਦੇ ਦਿਨ ਵੇਲੇ ਇਮਾਰਤ ਦੇ ਮਾਲਕ ਅਤੇ ਉਸਦੇ ਪੁੱਤਰ ਦੀ ਕਿਰਾਏਦਾਰ ਨਾਲ ਪੈਸਿਆਂ ਦੇ ਲੈਣ-ਦੇਣ ਨੂੰ ਲੈ ਕੇ ਤਕਰਾਰ ਹੋ ਗਈ।
ਜੀ ਆਪਣਾ?
ਮੇਰਾ ਨਾਮ ਮੋਹਿਤ ਬੱਤਰਾ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਮੈਂ ਕੋਸਲਾ ਦਾ ਰਹਿਣ ਵਾਲਾ ਜੀ।
ਕੀ ਮਾਮਲਾ ਕੀ, ਇੱਕ ਰਾਤੀ ਬੰਦਾ ਦਾਖਲ ਹੋਇਆ ਸੀ, ਕਹਿੰਦਾ ਮੇਰੀ ਦਾੜੀ ਵਗੈਰਾ ਪੱਟੀ ਆ, ਕੀ ਮਾਮਲਾ ਸਾਰਾ?
ਦਾੜੀ ਗੱਲ ਇੱਦਾਂ ਜੀ, ਉਹ ਸਾਡਾ ਹੈਗਾ ਕਿਰਾਏਦਾਰ ਸੀ। ਉਹ ਇਹ ਨਹੀਂ ਕਿ ਹੁਣ ਤੋਂ, ਉਹ ਕਾਫੀ ਚਿਰ ਤੋਂ ਸਾਡਾ ਕਿਰਾਏਦਾਰ ਆ, ਪਹਿਲਾਂ ਵਧੀਆ ਵੀ ਸੀਗਾ, ਲੇਕਿਨ ਪਿੱਛੇ ਜੇ ਉਹ ਆਪਣੇ ਆਪ ਨੂੰ ਜ਼ਿਆਦਾ ਗੁੰਡਾਗਰਦੀ ਦੇ ਵਿੱਚ ਲੈ ਆਇਆ ਤੇ ਅਸੀਂ ਥੋੜ੍ਹਾ ਬਹੁਤਾ ਉਹਦੇ ਵਿੱਚ ਗੁੰਡਾਗਰਦੀ 'ਚ ਨਹੀਂ ਜਾਂਦੇ ਤੇ ਉਹ ਤਾਂ ਕਰਕੇ ਸਾਡੇ ਨਾਲ ਖਹਿਣ ਲੱਗ ਪਿਆ। ਪਿੱਛੇ ਸਾਡਾ ਕਿਰਾਇਆ ਬੰਦ ਕਰਤਾ ਉਹਨੇ, ਕਈ ਮਹੀਨੇ ਦਾ ਕਿਰਾਇਆ ਨਹੀਂ ਦਿੱਤਾ ਸਾਨੂੰ। ਫਿਰ ਅਸੀਂ ਕਿਸੇ ਮੋਹਤਬਾਰ ਬੰਦੇ ਨੂੰ, ਅਸੀਂ ਫਗਵਾੜੇ ਦੇ ਬੰਦੇ ਨੂੰ ਵਿੱਚ ਪਾਇਆ। ਫਿਰ ਉਹਨੇ ਸਾਨੂੰ ਕਿਤੇ ਇੱਕ ਦੋ ਮਹੀਨੇ ਦਾ ਕਿਰਾਇਆ ਲੈ ਕੇ ਦਿੱਤਾ ਤੇ ਉਹਨੇ ਫਿਰ ਇਹੀ ਪੰਗਾ ਪਾ ਲਿਆ ਵੀ ਤੁਸੀਂ ਸਾਡਾ ਇਹ ਇੱਕ ਐਂਗਲ ਸੀ ਇਹਨਾਂ ਦਾ, ਸਾਡੇ ਸਾਡੇ ਐਂਗਲ ਤੇ ਆ ਰਿਹਾ ਸੀ, ਅਸੀਂ ਉਹ ਕਟਵਾ ਦਿੱਤਾ ਕਿਉਂਕਿ ਇਹਨੇ ਸਾਡਾ ਬੈਨਰ ਲਵਾਤਾ ਆਪਣੇ ਵਾਲੇ ਪਾਸੇ। ਬਸ ਆਹ ਚੱਕਰ ਹੋਇਆ ਤੇ ਇਹਨੇ ਫਿਰ ਉਹੀ ਜਿੱਦ ਫੜ ਲਈ ਜੀ ਮੈਂ ਕਿਰਾਇਆ ਨਹੀਂ ਦੇਣਾ, ਤੁਸੀਂ ਦੁਕਾਨ ਵੀ ਨਹੀਂ ਖਾਲੀ ਕਰਾ ਸਕਦੇ, ਜਿੱਥੋਂ ਜੋ ਕਰਨਾ ਕਰਾ ਲਓ।
ਭਾਈ, ਕਾਹਦੀ ਦੁਕਾਨ ਸੀ ਇਹਨਾਂ ਦੀ?
ਸਾਡੀ ਇਹਨਾਂ ਦੀ ਦੁਕਾਨ ਹੈਗੀ, ਉੱਧਰ ਡਾਕਟਰ ਆ ਇਹ, ਉਹ ਹੈਗਾ ਆਰ ਐਮ ਪੀ ਆ, ਡਾਕਟਰ ਵੀ ਨਹੀਂ ਹੈਗਾ, ਕਿਉਂਕਿ ਕਹਿਣ ਨੂੰ ਡਾਕਟਰ ਰਵੀ ਦੱਤ ਆ, ਲੇਕਿਨ ਲਿਖਾਂਦਾ ਕਿਤੇ ਰਵੀ ਡਾਕਟਰ ਰਵੀ ਦੱਤ ਨਹੀਂ ਲਿਖਾਂਦਾ।
ਨਹੀਂ, ਆਪਣੇ ਨਾਂ ਦੇ ਮੂਹਰੇ ਡਾਕਟਰ ਲਾਉਂਦੇ ਆ?
ਇਹ ਸਿਰਫ ਉੱਥੇ ਹੀ ਲਾਉਂਦਾ ਆ, ਹੁਣ ਕਿਸੇ ਵੀ ਦੂਜੀ ਜਗ੍ਹਾ ਤੇ ਕੋਈ ਪੇਪਰ ਤੇ ਕਿਤੇ ਵੀ ਡਾਕਟਰ ਨਹੀਂ ਲਾਉਂਦਾ।
ਕਿੰਨੇ ਸਾਲ ਤੋਂ ਦੁਕਾਨ ਇਹਨਾਂ ਕੋਲ ਆ?
ਇਹਨਾਂ ਘੱਟੋ ਘੱਟ ਵੀ ਪੰਦਰਾਂ ਸੋਲਾਂ ਸਾਲ ਤੋਂ ਤਾਂ ਹੈਗੀ ਆ ਜਿਹੜੀ ਮੈਨੂੰ ਪਤਾ, ਬਾਕੀ ਪਤਾ ਡੈਡੀ ਨੂੰ ਪਤਾ ਹੋਊਗਾ ਪਹਿਲਾਂ ਦੀ, ਮੈਨੂੰ ਨਹੀਂ ਪਤਾ।
ਹੁਣ ਤੁਸੀਂ ਦੁਕਾਨ ਖਾਲੀ ਕਰਾਉਣ ਨੂੰ ਕਿਹਾ ਸੀ ਇਹਨਾਂ ਨੂੰ?
ਹਾਂ ਬਿਲਕੁਲ, ਮੈਂ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਵੀ ਅਸੀਂ ਰੋਜ਼ ਦਾ ਕਿਚ ਕਿਚ ਨਹੀਂ ਕਰਨਾ, ਵੀ ਤੁਸੀਂ ਦੁਕਾਨ ਖਾਲੀ ਕਰੋ, ਚਾਹੇ ਛੇ ਮਹੀਨੇ ਰਹਿ ਲਾ, ਸਾਨੂੰ ਕਿਰਾਇਆ ਨਾ ਦੇ। ਇਹ ਗੱਲ ਹੈਗੀ ਅੱਜ ਤੋਂ ਦੋ ਢਾਈ ਦੋ ਕੁ ਸਾਲ ਪਹਿਲਾਂ ਦੀ ਗੱਲ।
ਹੂੰ।
ਇਹ ਕਹਿੰਦਾ ਜੀ ਮੈਂ ਤਾਂ ਤੁਹਾਨੂੰ ਕਿਰਾਇਆ ਵੀ ਨਹੀਂ ਦੇਣਾ, ਮੈਂ ਦੁਕਾਨ ਵੀ ਨਹੀਂ ਖਾਲੀ ਕਰਨੀ, ਤੁਸੀਂ ਜਿਹਨੂੰ ਜੋ ਕਹਿਣਾ ਕਹਿ ਦਿਓ।
ਕੋਈ ਟਾਈਮ ਟੂ ਟਾਈਮ ਐਗਰੀਮੈਂਟ ਵੱਧਦਾ ਸੀਗਾ ਦੁਕਾਨ ਦਾ ਭਾਜੀ?
ਉਹੀ ਇਹਨਾਂ ਨੇ ਡੈਡੀ ਉਹਨਾਂ ਨੇ ਐਗਰੀਮੈਂਟ ਕੀਤਾ ਸੀ ਵੀ ਪੰਜ ਸਾਲ ਦਾ, ਪੰਜ ਸਾਲ ਬਾਅਦ ਕਿਰਾਇਆ ਵਧੂਗਾ ਬਸ, ਹੋਰ ਕੋਈ ਐਗਰੀਮੈਂਟ ਨਹੀਂ ਇੱਦਾਂ ਦਾ ਕੁਛ।
ਤੇ ਇੱਕ ਭਾਈ ਆਰੋਪ ਵੀ ਲਗਾ ਰਹੇ ਹੋ, ਕਹਿੰਦੇ ਸਾਡੇ ਤੇ ਕੈਮੀਕਲ ਮਾਰਿਆ ਰਾਤੀ, ਕਿਹੜਾ ਕੈਮੀਕਲ ਸੀ ਕਹਿੰਦੇ ਮਾਰਿਆ ਜਿਹੜਾ ਉੱਪਰ?
ਕੈਮੀਕਲ ਹੁਣ ਹੱਥਾਂ 'ਚ ਤਾਂ ਪਸੀਨਾ ਹੀ ਆਉਂਦਾ ਜੀ, ਕੈਮੀਕਲ ਤਾਂ ਸਾਡੇ ਕਿਹੜਾ ਕੰਮ ਆ, ਇਹ ਤਾਂ ਕਰਿਆਨੇ ਦਾ ਕੰਮ ਕਰਦੇ ਆ, ਸਾਡੇ ਹੱਥਾਂ 'ਚ ਕਿਹੜਾ ਕੈਮੀਕਲ ਆਣੇ, ਕੈਮੀਕਲ ਤਾਂ ਇਹਨਾਂ ਦੇ ਹੱਥਾਂ ਦੇ ਆਣੇ ਜਿਹੜੇ ਇਹ ਦਵਾਈਆਂ ਦਾ ਕੰਮ ਕਰਦੇ ਆ ਜੀ।
ਤੇ ਉਹਨਾਂ ਨੇ ਆਰੋਪ ਵੀ ਲਗਾਇਆ ਮੇਰੀ ਚੈਨ ਲਾ ਲਈ ਹੈ ਤੇ ਮੇਰੇ ਪੈਸੇ ਵੀ ਕਹਿੰਦੇ ਲੈ ਕੇ ਕੱਢ ਗਏ।
ਹੁਣ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਵੇ ਬਾਈ, ਚੈਨ ਭਾਵੇਂ ਸੀ ਨਹੀਂ ਸੀਗੀ, ਹੁਣ ਕਿਸੇ ਨੂੰ ਕੀ ਪਤਾ। ਮੇਰੀ ਤਾਂ ਆਪ ਕੱਲ੍ਹ ਚਾਂਦੀ ਚੈਨ ਟੁੱਟੀ ਆ, ਮੇਰਾ ਫੋਨ ਡਿੱਗਿਆ, ਮੇਰੇ ਕਿਸੇ ਕਸਟਮਰ ਨੇ ਮੈਨੂੰ ਮੇਰੇ ਹੱਥ ਹੈਂਡ ਓਵਰ ਕੀਤਾ, ਬਾਈ ਆਹ ਤੁਹਾਡਾ ਸਮਾਨ ਪਿਆ ਆ। ਮੇਰੀ ਚੈਨ ਇੱਥੇ ਉਹਨੇ ਘੁੱਟੀ ਵੀ ਆ, ਇੱਥੇ ਨਿਸ਼ਾਨ ਵੀ ਬਣਿਆ ਵਾ।
ਭਾਜੀ, ਕੀ ਵਜ੍ਹਾ ਹੈ ਜਿਹੜੀ ਦੁਕਾਨ ਖਾਲੀ ਨਹੀਂ ਕਰਦੇ?
ਬਸ ਆਪਣੀ ਗੁੰਡਾਗਰਦੀ, ਕਹਿੰਦਾ ਮੈਂ ਨਹੀਂ ਕਰਨੀ, ਜਿਹਨੂੰ ਮਰਜ਼ੀ ਕਹਿ ਲਓ।
ਯਾਨੀ ਕਬਜ਼ਾ ਕਰਨਾ ਚਾਹੁੰਦੇ ਹੋ ਦੁਕਾਨ ਤੇ?
ਕਬਜ਼ਾ ਕਰਨਾ ਚਾਹੁੰਦਾ, ਮੇਨ ਗੱਲ ਇਹ ਹੈ। ਹੁਣ ਪਿੱਛੇ ਜੇ ਇਹਨੇ ਆਪਣੀ ਦੁਕਾਨ ਰੈਨੋਵੇਟ ਕੀਤੀ ਆ, ਹਰੇ ਯਾਨੀ ਕਿ ਕਿਰਾਏਦਾਰ ਕੋਈ ਵੀ ਕੁਝ ਕਰਦਾ ਦੁਕਾਨ 'ਚ ਮਾ- ਮਕਾ- ਮਾਲਕ ਨੂੰ ਪੁੱਛ ਕੇ ਕਰਦਾ, ਲੇਕਿਨ ਇਹਨੇ ਕਿਸੇ ਨੂੰ ਕੁਛ ਨਹੀਂ ਪੁੱਛਿਆ।
ਇੱਕ ਉਹ ਵੀ ਬਿਲਕੁਲ।
ਕਿਸੇ ਨੂੰ ਕੁਛ ਨਹੀਂ ਪੁੱਛਿਆ, ਚੁੱਪ ਕਰਕੇ ਆਪਣਾ ਕੰਮ ਕਰਾਈ ਗਿਆ ਖੜ ਕੇ ਵੀ ਹਾਂ ਮੈਨੂੰ ਕਿਹੜਾ ਕੋਈ ਕਹਿਣ ਵਾਲਾ ਆ।
ਇੱਕ ਦਾੜੀ ਦੇ ਵਾਲ ਵੀ ਕਹਿੰਦੇ ਸਾਰੇ ਪੱਟ ਦਿੱਤੇ ਮੇਰੇ ਸਾਈਡ ਤੋਂ ਕਹਿੰਦੇ।
ਦਾੜੀ ਦੇ ਵਾਲ ਦਾ ਜੀ ਇਹ ਗੱਲ ਆ, ਦਾੜੀ ਦੇ ਵਾਲ ਜਿੱਦਾਂ ਹਾਂ ਹੱਥੋਂ ਪਾਈ ਹੋਈ ਆ, ਮਾੜਾ ਮੋਟਾ ਹੱਥ ਲੱਗਾ ਮੇਰਾ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਲੱਗਾ ਹੋਊਗਾ, ਹੱਥ ਲੱਗਾ ਹੋਊਗਾ, ਲੇਕਿਨ ਜਿਹੜੇ ਬਾਕੀ ਦੇ ਵਾਲ ਪੱਟੇ ਆ ਉਹ ਆਪੇ ਨੇ ਪੱਟੇ ਆ ਜੀ, ਸਾਨੂੰ ਨਹੀਂ ਉਹਦੇ ਬਾਰੇ ਪਤਾ।
ਤੁਹਾਡੇ ਕਿੱਥੇ ਸੱਟਾਂ ਵਗੈਰਾ ਲੱਗੀਆਂ? ਕੀ ਮਾਰਿਆ ਤੁਹਾਡੇ ਇਹਨਾਂ ਨੇ?
ਮੇਰੇ ਇੱਧਰ ਤਾਂ ਕੁਛ ਨਹੀਂ ਵੱਜਾ ਜਦੋਂ ਅਸੀਂ ਉੱਥੇ ਹੱਥੋਂ ਪਾਈ ਹੋਏ ਆ, ਲੇਕਿਨ ਜਦੋਂ ਮੈਂ ਬਾਹਰ ਸਿਵਲ ਹਸਪੀਟਲ ਤੋਂ ਬਾਅਦ ਆਇਆ ਉਦੋਂ ਮੈਨੂੰ ਚਾਰ ਕੁ ਬੰਦਿਆਂ ਨੇ ਆਹ ਪੁਲ ਥੱਲੇ ਫੜਿਆ ਤੇ ਆਹ ਪਿੱਛੇ ਟਾਂਕੇ ਟੰਗੇ ਆ।
ਕੀ ਮਾਰਿਆ ਕੀ ਤੁਹਾਡੇ ਇੱਥੇ?
ਪਤਾ ਨਹੀਂ ਜੀ, ਕੋਈ ਤਿੱਖੀ ਚੀਜ਼ ਸੀਗੀ, ਡਾਕਟਰ ਸਾਹਿਬ ਨੇ ਵੀ ਲਿਖੀ, ਸਾਰੀ ਮੈਂਸ਼ਨ ਕੀਤੀ ਉਹ ਆ।
ਕੋਈ ਬੰਦੇ ਪਛਾਣਦੇ ਕੌਣ?
ਨਹੀਂ, ਉਹ ਰੁਮਾਲ ਬੰਨੇ ਹੋਏ ਸੀ ਮੂੰਹ ਤੇ, ਕੁਛ ਚਾਰ ਪੰਜ ਤਿੰਨ ਚਾਰ ਪੰਜ ਬੰਦੇ ਸੀਗੇ, ਚਾਰ ਕੁ ਬੰਦੇ।
ਕਿੰਨੇ ਬੰਦੇ ਸੀਗੇ ਭਾਜੀ?
ਕੀ ਲੱਗਦਾ ਤੁਹਾਨੂੰ ਇਹਨਾਂ ਨੇ ਭੇਜੇ ਹੋਊਗੇ ਬੰਦੇ?
ਪਤਾ ਨਹੀਂ ਹੁਣ ਇਸ ਬਾਰੇ, ਮੈਨੂੰ ਇਕੱਲਾ ਦੇਖ ਕੇ ਪਏ ਆ ਜਾਂ ਇਹਨੇ ਭੇਜਿਆ, ਮੈਨੂੰ ਕੁਛ ਨਹੀਂ ਪਤਾ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਰਾਤ ਦਾ?
ਉਸ ਵੇਲੇ ਗਿਆਰਾਂ ਸਵਾ ਗਿਆਰਾਂ ਵਜੇ ਦਾ ਟਾਈਮ ਸੀਗਾ, ਕਿਉਂਕਿ ਅਸੀਂ ਪਹਿਲਾਂ ਆਏ ਸੀ ਇੱਥੇ, ਉਦੋਂ ਇਹ ਖੜੇ ਸੀ ਰਵੀ ਦਾ ਹੋਣੀ, ਹੋਰ ਵੀ ਇਹਦੇ ਨਾਲ ਇੱਕ ਦੋ ਜਾਣੇ ਸੀਗੇ, ਤੇ ਅਸੀਂ ਵਾਪਸ ਮੁੜ ਗਏ, ਚੱਲ ਕੇ ਕੋਈ ਨਹੀਂ ਇਹਨਾਂ ਨੂੰ ਆਪਣਾ ਕਰ ਲੈਂਦੇ, ਅਸੀਂ ਬਾਅਦ ਚ ਆਵਾਂਗੇ। ਤੇ ਫਿਰ ਮੈਂ ਜਾ ਕੇ ਫੁੱਲ ਕੋਲ ਖੜ ਗਿਆ ਤੇ ਇੱਕ ਮੇਰਾ ਜਿਹੜਾ ਯਾਰ ਦੋਸਤ ਸੀ ਉਹ ਜਾ ਕੇ ਇੱਥੇ ਦੁਬਾਰਾ ਆ ਗਿਆ ਦੇਖਣ ਵੀ ਕਦੋਂ ਜਾਂਦੇ ਆ। ਬਸ ਉਹਦੇ ਵਿੱਚ ਹੀ ਮੈਨੂੰ ਉੱਥੇ ਉਹਨਾਂ ਨੇ ਫੜ ਕੇ ਰੱਖ ਲਿਆ। ਮੂੰਹ ਤੇ ਕੁਛ ਨਹੀਂ ਕੀਤਾ, ਸਿਰਫ ਪੇਟ ਤੇ ਮੇਰੇ ਵੱਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਇਹੀ ਹੈ ਜੀ ਸਾਨੂੰ ਸਾਡੀ ਦੁਕਾਨ ਖਾਲੀ ਕਰਾ ਕੇ ਦਿੱਤੀ ਜਾਵੇ, ਹੋਰ ਸਾਡਾ ਕੋਈ ਮੰਗ ਨਹੀਂ, ਸਾਨੂੰ ਕੁਛ ਨਹੀਂ ਚਾਹੀਦਾ ਹੋਰ।
ਕੋਈ ਕੋਰਟ ਕੇਸ ਤਾਂ ਨਹੀਂ ਚੱਲਦਾ ਤੁਹਾਡਾ ਕੋਈ?
ਨਹੀਂ, ਸਾਡਾ ਹੋਰ ਕੋਈ ਕੋਰਟ ਨਹੀਂ, ਸਾ ਸਾਡੀ ਤਾਂ ਕਦੀ ਇਸ ਚੀਜ਼ਾਂ 'ਤੇ ਪਏ ਨਹੀਂ ਹੈਗੇ। ਅਸੀਂ ਬਿਜ਼ਨਸਮੈਨ ਬੰਦੇ ਹਾਂ, ਅਸੀਂ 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 ਜਾਂਦੇ ਨਹੀਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਅ, ਰਵੀ ਦੱਤ ਜੀ।
ਇਹ ਕੀ ਮਾਮਲਾ ਹੋਇਆ ਜਿਹੜਾ ਤੁਸੀਂ ਸਿਵਲ ਹਸਪਤਾਲ ਬੈਠੇ ਆ?
ਮੈਂ ਸਿਵਲ ਹਸਪਤਾਲ ਇਸ ਕਰਕੇ ਆਇਆ ਜੀ, ਮੈਂ ਆਪਣੇ ਕਲੀਨਿਕ ਤੋਂ ਨਿਕਲਿਆ ਸੀਗਾ, ਬੰਦ ਕਰਕੇ ਨਿਕਲਿਆ ਸੀਗਾ, ਨਾਲ ਹੀ ਮੇਰੇ ਦੁਕਾਨ ਹੈਗੀ ਆ ਅ, ਬਤਰੇ ਦੀ, ਕਿਰਾਨਾ ਸਟੋਰ ਆ ਉਹਨਾਂ ਦਾ।
ਅੱਛਾ ਜੀ। ਠੀਕ, ਹਾਂਜੀ।
ਮੈਂ ਨਿਕਲਣ ਲੱਗਾ ਤਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਗਾਲਾਂ ਕੱਢੀਆਂ, ਮੈਂ ਉਹਨੂੰ ਕਿਹਾ ਕੀ ਗੱਲ ਆ ਤੈਨੂੰ?
ਹੂੰ।
ਉਧਰ ਉਹਦਾ ਮੁੰਡਾ ਆ ਗਿਆ, ਉਹਨੇ ਪਤਾ ਨਹੀਂ ਮੇਰੇ ਮੂੰਹ ਤੇ ਕਿਹੜਾ ਕੈਮੀਕਲ ਪਾਇਆ ਤਾਂ ਮੈਨੂੰ ਯਾਨੀ ਕਿ ਬਿਲਕੁਲ ਬੇਹੋਸ਼ੀ ਜਿਹੀ ਹੋ ਗਈ, ਮੇਰਾ ਫੇਸ ਸਾਰਾ ਜਿਹੜਾ ਆਹ ਗਲ ਗਿਆ ਆ। ਤਾਂ ਉਸ ਤੋਂ ਬਾਅਦ ਉਹਨੇ ਆ ਕੇ ਮੇਰੀ ਦਾੜ੍ਹੀ ਫੜ ਲਈ, ਤਾਂ ਉਹਦੇ ਪਿਓ ਨੇ, ਬਤਰੇ ਨੇ, ਤਾਂ ਉਹਦਾ ਮੋਹਿਤ ਮੁੰਡਾ ਹੈਗਾ ਆ, ਉਹਨਾਂ ਨੇ ਮੇਰੇ ਇੱਟਾਂ ਮਾਰੀਆਂ, ਪਿੱਠ ਦੇ ਉੱਪਰ ਇੱਟਾਂ ਮਾਰੀਆਂ, ਮੇਰੇ ਸਿਰ ਦੇ ਉੱਪਰ ਇੱਟਾਂ ਮਾਰੀਆਂ, ਮੇਰੀ ਆਹ ਗਰਦਨ ਦੇ ਉੱਪਰ ਇੱਟਾਂ ਮਾਰੀਆਂ।
ਹੂੰ। ਸਰ, ਕਿੱਥੇ ਆ ਤੁਹਾਡੀ ਦੁਕਾਨ?
ਮੇਰੀ ਸ਼ਿਵਪੁਰੀ ਬੋਰਡ ਦੇ ਕੋਲ ਕਲੀਨਿਕ ਹੈ ਜੀ, ਬਿਲਕੁਲ ਨਾਲ ਦੀ ਦੁਕਾਨ ਉਹਨਾਂ ਦੀ ਹੈ ਜੀ।
ਤੇ ਉਹਨਾਂ ਦੀ ਦੁਕਾਨ ਬਿਲਕੁਲ ਨਾਲ ਆ ਤੁਹਾਡੇ? ਤੇ ਕੋਈ ਪੁਰਾਣੀ ਰੰਜਿਸ਼ ਸੀਗੀ?
ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਕੁਛ ਨਹੀਂ ਹੈ ਜੀ। ਰੋਜ਼ ਪੰਗਾ ਲੈਂਦੇ ਰਹੇ ਆ, ਉਹ ਮੇਰੇ ਨਾਲ ਲੈਂਦੇ ਆ।
ਹਾਂਜੀ।
ਅੱਜ ਮੈਂ ਕਲੀਨਿਕ ਤੋਂ ਨਿਕਲਣ ਲੱਗਾ ਸੀਗਾ ਤਾਂ ਉਹਨਾਂ ਨੇ ਮੇਰੇ ਤੇ ਆਹ ਇਸ ਤਰ੍ਹਾਂ ਕੀਤਾ ਹੈ।
ਹਾਂਜੀ।
ਸਰ, ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਜੀ, ਕਿੰਨੇ ਬੰਦੇ ਸੀਗੇ ਜੀ?
ਔਰ ਮੇਰੇ ਨਾਲ ਤਿੰਨ ਤੋਲੇ ਦੀ ਚੈਨੀ ਪਾਈ ਸੀ, ਉਹ ਕੱਢੀ ਆ। ਅਠਾਈ ਸੌ ਰੁਪਈਆ ਮੇਰੀ ਉੱਪਰਲੀ ਜੇਬ 'ਚ ਸੀਗਾ, ਉਹ ਕੱਢਿਆ ਆ। ਆ ਮੇਰੇ ਗੁੱਟ ਤੇ ਇੱਟਾਂ ਮਾਰੀਆਂ ਹੈਗੀਆਂ, ਮੇਰੀ ਬੈਕ ਤੇ, ਲੋਅਰ ਬੈਕ ਤੇ ਔਰ ਮੇਰੇ ਇੱਥੇ ਸਰਵਾਈਕਲ ਦੇ ਉੱਪਰ ਇੱਟਾਂ ਮਾਰੀਆਂ।
ਸਰ, ਚੈਨੀ ਕਾਹਦੀ ਸੀ ਤੁਹਾਡੀ?
ਸੋਨੇ ਦੀ ਚੈਨੀ ਸੀ ਤਿੰਨ ਤੋਲੇ ਦੀ।
ਠੀਕ ਹੈ ਜੀ।
ਅਠਾਈ ਸੌ ਰੁਪਈਆ ਮੇਰੇ ਉੱਪਰਲੀ ਜੇਬ 'ਚ ਸੀਗਾ। ਮੈਂ ਕਲੀਨਿਕ ਦੀ ਜੇਬ ਵਿੱਚ, ਮੇਰਾ ਕਲੀਨਿਕ ਦੀ ਆਪਣੀ ਸੇਲ ਸੀ ਅੱਜ, ਉਹ ਵੀ ਸੀ, ਉਹ ਵੀ ਖੋਹ ਲਈ ਔਰ ਉਹਨੇ ਮੁੰਡੇ ਨੇ ਕੱਢੀ, ਮੋਹਿਤ ਨੇ ਕੱਢੀ ਆ।
ਹਾਂਜੀ।
ਔਰ ਮੇਰੀਆਂ ਦੋ ਐਨਕਾਂ ਸੀਗੀਆਂ, ਉਹ ਵੀ ਉੱਥੇ ਹੀ।
ਹਮਲਾ ਕਰਨ ਵਾਲੇ ਕਿੰਨੇ ਸੀ ਸਰ?
ਦੋ ਜਣੇ ਸੀਗੇ ਜੀ।
ਤਾਂ ਕੋਈ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਆ ਸਰ?
ਉੱਥੇ ਆਸੇ-ਪਾਸੇ ਲੱਗੇ ਆ ਜੀ, ਬਿਲਕੁਲ ਲੱਗੇ ਆ, ਬਿਲਕੁਲ ਰਿਕਾਰਡ ਹੋਈ ਹੋਈ ਹੈ ਜੀ।
ਰਿਕਾਰਡ ਹੋਈ ਹੋਊਗੀ ਸਾਰੀ ਗੱਲ? ਤੇ ਮੌਕੇ ਤੇ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਸੀਗੀ ਸਰ ਜਦ ਲੜਾਈ ਹੋਈ ਹੈ?
ਬਿਲਕੁਲ ਮੌਕੇ 'ਤੇ ਪੁਲਿਸ ਨੂੰ ਮੈਂ ਸੂਚਨਾ ਦੇ ਦਿੱਤੀ। ਮੈਂ ਇੱਥੇ ਆ ਕੇ ਸਿਵਲ ਹਸਪਤਾਲ ਆਇਆ ਕਿਉਂਕਿ ਮੇਰੇ ਬੈਕ ਤੇ ਬਹੁਤ ਜ਼ਿਆਦਾ ਪੇਨ ਹੋ ਰਹੀ ਸੀਗੀ, ਤਾਂ ਮੈਂ ਇਸ ਕਰਕੇ ਸਿਵਲ ਹਸਪਤਾਲ ਆ ਕੇ ਦਾਖਲ ਹੋਇਆ।
ਸਰ, ਉਹਨਾਂ ਦੀ ਦੁਕਾਨ ਦਾ ਕੀ ਨਾਮ ਆ ਪੂਰਾ?
ਮੋਹਿਤ ਕਨਫੈਕਸ਼ਨਰੀ ਸਟੋਰ ਆ ਜੀ, ਬਤਰਾ ਕਨਫੈਕਸ਼ਨਰੀ ਸ਼ਾਇਦ ਇੱਦਾਂ ਦਾ ਨਾਂ ਹੈਗਾ ਆ।
ਠੀਕ ਹੈ ਜੀ। ਇਹ ਕਿੰਨੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਬਤਰਾ ਬਤਰਾ ਕਰਿਆਨਾ ਸਟੋਰ। ਪ੍ਰਸ਼ਾਸਨ ਤੋਂ ਮੈਂ ਮੰਗ ਕਰਦਾ ਕਿ ਮੈਨੂੰ ਇਨਸਾਫ ਦਵਾਇਆ ਜਾਵੇ। ਮੇਰੇ ਜਿਹੜੇ ਪੈਸੇ ਕੱਢੇ, ਮੇਰੀ ਤਿੰਨ ਤੋਲੇ ਦੀ ਚੈਨੀ ਕੱਢੀ ਆ, ਮੋਹਿਤ ਨੇ ਕੱਢੀ ਆ, ਔਰ ਆਹ ਦੇਖੋ ਮੇਰੀ ਦਾੜੀ ਆ, ਇੱਕ ਪਾਸੇ ਸਾਰਾ ਉਡਾਤਾ।
ਸਰ
ਆ ਜਿਹੜਾ ਮੇਰੀ ਇਹ ਇਹ ਬੇਇੱਜ਼ਤੀ ਕੀਤੀ ਆ, ਮਾਣਹਾਨੀ ਕੀਤੀ ਆ, ਮੇਰਾ ਇਹਦਾ ਇਨਸਾਫ ਦਵਾਇਆ ਜਾਵੇ।
ਸਰ, ਜਿਹੜੀ ਤੁਹਾਡੀ ਦਾੜੀ ਦੇ ਵਾਲ ਪੱਟੇ ਹੋਏ ਆ, ਇਹ ਸਰ ਕਿੰਨੇ ਜਣਿਆਂ ਨੇ ਤੁਹਾਡੇ ਹਮਲਾ ਕੀਤਾ?
ਹਾਂਜੀ, ਇਹ ਮੋਹਿਤ ਔਰ ਉਹਦਾ ਪਿਓ
ਹਾਂਜੀ, ਉਹਨਾਂ ਇਹਨਾਂ ਦੇ ਫਾਦਰ ਦਾ ਕੀ ਨਾਮ ਆ?
ਹਰੀਸ਼ ਬਤਰਾ।
ਠੀਕ ਹੈ ਸਰ।
ਪੇਸ਼ੈਂਟ ਆਪਣੇ ਕੋਲ ਆਇਆ ਜੀ ਕੀ?
ਤੁਸੀਂ ਰਵੀਦੱਤ ਪੇਸ਼ੈਂਟ ਬਾਰੇ ਪੁੱਛ ਰਹੇ ਜੀ?
ਜੀ।
ਰਵੀਦੱਤ ਪੇਸ਼ੈਂਟ ਜੀ ਸਾਡੇ ਕੋਲ ਆਏ ਆ, ਆਪਣਾ ਲੜਾਈ ਅਹ, ਇਹਨਾਂ ਦੀ ਹੋਈ ਹੈ ਆਪਣਾ ਇੱਥੇ ਫਗਵਾੜੇ ਵਿੱਚ, ਐਂਡ ਜਿਹੜੀਆਂ ਸੱਟਾਂ ਲੱਗੀਆਂ ਆ ਉਹਨਾਂ ਦੇ ਹਿਸਾਬ ਨਾਲ ਇਹਨਾਂ ਨੂੰ ਦਾਖਲ ਕੀਤਾ ਗਿਆ ਆ। ਪੁਲਿਸ ਇਨਫੋਰਮੇਸ਼ਨ ਕਰ ਦਿੱਤੀ ਗਈ ਹੈ ਤੇ ਬਾਕੀ ਸਾਡੇ ਵੱਲੋਂ ਜੋ ਵੀ ਟ੍ਰੀਟਮੈਂਟ ਬਣਦਾ ਅਸੀਂ ਦੇ ਰਹੇ ਹਾਂ।